ਮਾਂ, ਪਾਣੀ ਦਾ ਗਲਾਸ ਦੇ, ਮੈਨੂੰ ਪਿਆਸ ਬਹੁਤ ਲੱਗੀ ਆ। ਥੱਕ ਗਿਆ ਮੈਂ ਤਾਂ ਅੱਜ ਖੇਡਦਾ ਖੇਡਦਾ।
ਪੁੱਤ, ਆ ਪੀ ਲੈ ਕੈਂਪਰ ਚ ਭਰ ਕੇ।
ਮਾਂ, ਕਰਤੀ ਹੋਈ ਗੱਲ, ਮੈਨੂੰ ਤੇਰੇ ਹੱਥ ਦਾ ਹੀ ਸਵਾਦ ਲੱਗਦਾ ਹੈ।
ਹਾਏ ਮੈਂ ਮਰ ਜਾ, ਲੈ ਮੈਂ ਪਾਣੀ ਪਿਆ ਦਿੰਨੀ ਆ ਪੁੱਤ। ਨਾਲੇ ਆ ਕੀ ਬੋਲੀ ਜਾਂਦੇ ਨੇ ਟੂਰ ਟਾਰ ਪੁੱਤ?
ਮਾਂ, ਉਹ ਤਾਂ ਮੇਰੇ ਸਕੂਲ ਦਾ ਟੂਰ ਜਾ ਰਿਹਾ, ਮੇਰੇ ਸਾਰੇ ਦੋਸਤ ਵੀ ਜਾ ਰਹੇ ਨੇ, ਮੈਂ ਵਗ ਜਾਵਾਂ?
ਹਾਂ ਪੁੱਤ, ਜ਼ਰੂਰ ਜਾ ਤੂੰ।
ਫਿਰ ਮਾਂ, ਤੇਰਾ ਮੇਰੇ ਬਿਨਾਂ ਜੀ ਕਿਵੇਂ ਲੱਗੂ?
ਚੱਲ ਕੋਈ ਨਾ।
ਨਾ ਮਾਂ, ਮੇਰਾ ਜੀ ਲੱਗਣਾ।
ਓਹੋ, ਚੱਲ ਫਿਰ ਤੇਰੀ ਮਰਜ਼ੀ ਹੈ ਜੇ ਨਹੀਂ ਜਾਣਾ। ਮੈਂ ਤਾਂ ਕਹਿੰਦੀ ਖੇਡ ਆਉਂਦਾ ਦੋ ਦਿਨ।
ਕੋਈ ਨੀ ਮਾਂ, ਛੱਡ, ਫੇਰ ਕਦੇ ਵਗ ਜੂ ਟੂਰ ਤੇ।
ਚੰਗਾ।
ਟੂਰ ਤਾਂ ਆਉਂਦੇ ਹੀ ਰਹਿੰਦੇ ਨੇ।
ਚੱਲ ਚੰਗਾ, ਪੀ ਲੈ ਪਾਣੀ ਫਿਰ।
ਮਾਂ, ਨਾਲੇ ਮੇਰੇ ਵਾਸਤੇ ਰੋਟੀ ਬਣਾ ਦੇ, ਮੈਨੂੰ ਬਾਹਲੀ ਭੁੱਖ ਲੱਗੀ ਪਈ ਹੈ।
ਪੁੱਤ ਐਂ ਕਰ, ਤੂੰ ਬੈਠ ਉੱਥੇ, ਮੈਂ ਥੋੜੇ ਜਿਹਾ ਸੰਭਲ।
ਮਾਂ, ਹੁਣੀ ਬਣਾ ਦੇਣਾ, ਝਾੜੂ ਬਾਅਦ ਚ ਕੱਢ ਲਈ। ਮਾਂ ਬਣਿਆ ਐ ਨਾ ਕਰ।
ਚੱਲ ਚੰਗਾ, ਬੈਠ ਤੂੰ ਉੱਥੇ, ਮੈਂ ਲਿਆਉਣੀ ਆ।
ਠੀਕ ਹੈ ਮਾਂ, ਛੇਤੀ ਰੋਟੀ ਬਣਾ ਲਈ ਮਾਂ।
ਚੰਗਾ।
ਮਾਂ, ਤੂੰ ਰੋਟੀ ਖਾ ਲਈ?
ਨਹੀਂ ਪੁੱਤ, ਮੈਂ ਤਾਂ ਕੰਮ ਜਾਂ ਨਿਬੇੜ ਕੇ ਖਾਉ, ਤੂੰ ਖਾ ਰੋਟੀ।
ਨਹੀਂ ਮਾਂ, ਇਹ ਕੀ ਗੱਲ ਬਣੀ, ਪਹਿਲਾਂ ਤੂੰ ਖਾ।
ਉਹ ਆ ਜਾਓ ਯਾਰ, ਕਿੰਨਾ ਕੁ ਟਾਈਮ ਲਾਉਂਗੇ ਹੁਣ?
ਬਸ ਜੀ ਤਿਆਰ ਆ, ਚਲੋ ਛੇਤੀ ਚੱਲੀਏ।
ਮੇਰੀ ਗੱਲ ਸੁਣ, ਮੈਂ ਕੈਸ਼ ਕੁਛ ਨਹੀਂ ਚੱਕਿਆ, ਗੂਗਲ ਪੇ 'ਚ ਪੈਸੇ ਹੈਗੇ ਆ, ਜਿਹੜਾ ਕੁਛ ਲੈਣਾ ਹੋਇਆ ਉੱਥੇ ਦੱਸ ਦੀ, ਮੈਂ ਦਵਾ ਦੂੰਗਾ।
ਬਸ ਮਾਲ 'ਚ ਹੀ ਚੱਲਾਂਗੇ, ਉੱਥੇ ਸਾਰਾ ਕੁਝ ਮਿਲ ਤਾਂ ਜਾਣਾ।
ਕਿਉਂ ਫਿਕਰ ਕਰਦੀ ਹੈ? ਮਾਲ ਕੀ, ਸਟਰੀਟ ਕੀ, ਆਪਾਂ ਸਾਰੇ ਕਿਤੇ ਘੁੰਮ ਲਾਂਗੇ, ਠੀਕ ਹੈ?
ਅੱਜ ਤਾਂ ਪੱਕਾ ਮੂਵੀ ਦੇਖ ਕੇ ਆਵਾਂਗੇ, ਮੇਰਾ ਬਹੁਤ ਮਨ ਸੀ ਕਿੰਨੇ ਦਿਨਾਂ ਦਾ।
ਮੂਵੀ ਤਾਂ ਬਸ ਆਉਂਦੇ ਹੋਏ ਦੇਖ ਲਾਂਗੇ, ਨਾਲੇ ਡਿਨਰ ਵੀ ਕਰਕੇ ਆਵਾਂਗੇ ਨਾ ਬਾਹਰ।
ਸ਼ਿਵ।
ਹਾਂ ਮਾਂ।
ਪੁੱਤ, ਸ਼ਹਿਰ ਜਾਣਾ ਤਾਂ ਮੇਰੀ ਪਰਚੀ ਲੈ ਜਾ, ਮੈਨੂੰ ਦਵਾਈ ਲਿਆ ਦੇ।
ਮਾਤਾ, ਮੈਨੂੰ ਐਂ ਦੱਸ, ਕਿੰਨੇ ਦਿਨ ਹੋ ਗਏ ਤੈਨੂੰ ਦਵਾਈ ਖਾਂਦੀ ਨੂੰ? ਹੈਂ?
ਦਵਾਈ ਤਾਂ ਪੁੱਤ ਹੁਣ ਸਦੋਂ ਦੀ ਉਹ ਹੈ।
ਨਾ ਆਹ ਪਰਚੀ ਜੀ ਦਿਖਾ ਕੇ ਦਵਾਈ ਲਿਆਇਆ ਸੀ ਜਿਹੜੀ, ਉਹਨੂੰ ਕਿੰਨੇ ਦਿਨ ਹੋ ਗਏ?
ਹਫ਼ਤਾ ਹੋ ਗਿਆ।
ਫਰਕ ਕੋਈ?
ਫਰਕ ਤਾਂ ਹੁਣ ਜੇ ਗੋਲੀ ਲੈ ਲੈਂਦੇ ਆ ਭਾਈ, ਗੋਡੇ ਦੁਖਣੋਂ ਹਟ ਜਾਂਦੇ ਨੇ।
ਫਿਰ ਵੀ ਮੈਂ ਤਾਂ ਮੰਜੇ ਤੋਂ ਉੱਠੀ ਦੇਖੀ ਨਹੀਂ ਤੂੰ, ਹੈਂ?
ਮੈਨੂੰ ਤਾਂ ਮਾਤਾ ਇੱਕ ਗੱਲ ਦੀ ਸਮਝ ਨਹੀਂ ਆਉਂਦੀ, ਆ ਰੋਜ਼ ਮਾਰਦੀ ਹੈ ਮੇਰੇ ਮੱਥੇ ਆਹ ਪਰਚੀਆਂ ਦੀਆਂ। ਨਾ ਕੀ ਲਿਆਦਾ ਇਹ ਪਰਚੇ ਤੇ ਨਵੇਂ ਗੋਡੇ ਨਾ ਪਵਾਦਾ ਮੈਂ ਤਾਂ ਤੇਰੇ ਕਿਤੇ। ਮੈਨੂੰ ਸਮਝ ਹੀ ਨਹੀਂ ਆਉਂਦੀ ਵੀ ਤੂੰ ਕਰੀ ਕੀ ਜਾਨੀ ਹੈ। ਹੈ ਨਾਲੇ ਮੈਨੂੰ ਐ ਦੱਸ ਵੀ ਤੇ ਸੁੱਖ ਸੁੱਖੀ ਹੋਈ ਹੈ ਕੋਈ ਵੀ ਉਹ ਬਾਂਝੀ ਲੰਘ ਜਾਂਦੀ ਹੈ ਤੇਰੀ ਜੇ ਸਾਨੂੰ ਪਿੱਛੋਂ ਬਾਂਝ ਨਾ ਮਾਰੇ। ਹੈ ਯਾਰ ਇਹਨੂੰ ਸਮਝਾਇਆ ਕਰਨਾ ਕੁਛ ਯਾਰ।
ਕੀ ਸਮਝਾਵਾਂ ਜੀ? ਜੇ ਮੈਂ ਕਹੂੰਗੀ ਕੁਛ ਫਿਰ ਲੋਕ ਕਹਿਣਗੇ ਭਈ ਬਹੂ ਬੋਲਦੀ ਆਪਦੀ ਸੱਸ ਨੂੰ, ਕੀ ਪਤਾ ਬਾਅਦ 'ਚੋਂ ਤੁਸੀਂ ਵੀ ਕਹਿ ਦੋ ਵੀ ਬੋਲਣ ਦੀ ਅਕਲ ਨਹੀਂ ਤੈਨੂੰ। ਭਈ ਮੈਂ ਤਾਂ ਚੁੱਪ ਕਰਕੇ ਸਹੀ ਜਾਨੀ ਆ, ਤੁਸੀਂ ਦੇਖ ਲਓ ਤੁਹਾਡੇ ਸਾਹਮਣੇ ਨੇ ਲੱਛਣ ਇਹਦੇ।
ਆਹ ਕਿਹੜੀ ਗੱਲ ਕਰਤੀ? ਮੈਂ ਤੈਨੂੰ ਕਦੇ ਕਿਹਾ ਵੀ ਤੂੰ ਕਿਸੇ ਦੇ ਮੂਹਰੇ ਬੋਲਦੀ ਹੈ? ਨਾਲੇ ਤੂੰ ਥੋੜੀ ਮੂਹਰੇ ਬੋਲ ਸਕਦੀ ਹੈ। ਇਹ ਤਾਂ ਬਸ ਇਹੀ ਆ ਜਿਹੜੀ ਸਾਰਾ ਦਿਨ ਬੈਠੀ ਨਾ ਮੰਜੇ ਤੇ ਬਸ ਦਿਮਾਗ ਖਾਈ ਜਾਂਦੀ ਆ। ਮੈਂ ਕਦੇ ਤਾਂ ਸੋਚ ਲਿਆ ਕਰ, ਕਦੇ ਤਾਂ ਮੱਥਾ ਮਾਰ ਲਿਆ ਕਰ ਮੇਰੇ ਨਾਲ, ਕਦੇ ਤਾਂ ਦਿਮਾਗ ਤੋਂ ਨਾ ਮਿੱਟੀ ਲਾ ਲਿਆ ਕਰ ਆਪਦੇ, ਵੀ ਜਦੋਂ ਮੈਂ ਕੰਮ ਚੱਲਿਆ ਹੋਵਾਂ ਨਾ ਮੈਨੂੰ ਪਿੱਛੋਂ ਬਾਅਦ ਨਾ ਮਾਰਿਆ ਕਰ।
ਪੁੱਤ, ਐਡੀ ਮੈਂ ਕਿਹੜੀ ਗੱਲ ਕਹਿਤੀ? ਮੈਂ ਤਾਂ ਦਵਾਈ ਲਈ ਇਹ ਕਿਹਾ ਸੀ।
ਤੈਨੂੰ ਪਤਾ ਅਸੀਂ ਕੀ ਪਲੈਨਿੰਗ ਕਰ ਰਹੇ ਸੀਗੇ? ਅਸੀਂ ਪਲੈਨਿੰਗ ਕਰਦੇ ਸੀ ਵੀ ਅਸੀਂ ਇੱਥੋਂ ਨਿਕਲਾਂਗੇ, ਪਹਿਲਾਂ ਸਟਰੀਟ ਜਾਵਾਂਗੇ, ਸਾਰੀ ਮਾਰਕੀਟ ਘੁੰਮਾਂਗੇ, ਆਪਦੀ ਸ਼ਾਪਿੰਗ ਕਰਾਂਗੇ, ਸ਼ਾਪਿੰਗ ਕਰਨ ਤੋਂ ਬਾਅਦ ਟਾਈਮ ਬਚ ਜੂਗਾ ਜਿਹੜਾ ਉਹ 'ਚ ਅਸੀਂ ਫਿਲਮ ਦੇਖਾਂਗੇ। ਤੇ ਉਧਰ ਨਾ ਕੋਈ ਮੈਡੀਕਲ ਨਹੀਂ ਹੈਗਾ, ਤੇ ਤੂੰ ਨਵੇਂ ਰੂਟ ਬਣਾਤਾ, ਕਹਿੰਦੀ ਆ ਲੈ ਜਾਓ ਪਰਚੀਆਂ, ਦਵਾਈ ਲਿਆ ਦਿਓ।
ਜੇ ਦਵਾਈ ਲੈਣ ਵਾਗੇ ਮਾਤਾ, ਫਿਰ ਸਾਡੇ ਪਲਾਨ ਦਾ ਕੀ ਬਣੂਗਾ? ਅਸੀਂ ਤਾਂ ਦਵਾਈਆਂ ਲੈਂਦੇ ਰਹਿ ਜਾਂਗੇ ਤੁਹਾਡੀ।
ਚਲੋ ਭਾਈ, ਮੇਰਾ ਕੀ ਹੈ।
ਆਹ ਮੇਰਾ ਕੀ ਹੈ ਮਾਤਾ, ਰਹਿਣ ਦਿਆ ਕਰ, ਰਹਿਣ ਦਿਆ ਕਰ।
ਦੇਖੋ।
ਤੁਹਾਡੇ ਲਵੇ ਨਾ ਆਹੀ ਹੁੰਦੀਆਂ ਨੇ ਗੱਲਾਂ ਬਸ, ਮੇਰਾ ਕੀ ਹੈ। ਪਤਾ ਹੈ ਨਾ ਵੀ ਬਸ ਐਂ ਜੇ ਬੋਲੂੰਗੀ ਮੁੰਡਾ ਮੁੜ ਕੇ ਬੋਲਦਾ ਨਹੀਂ ਕੁਛ, ਮੁੰਡਾ ਮੰਨ ਜੂਗਾ।
ਨਹੀਂ ਨਹੀਂ ਪੁੱਤ, ਇਹ ਤਾਂ ਪਹਿਲੇ ਹੀ ਮੇਰੇ ਮਨ ਦਾ ਵਹਿਮ ਸੀ। ਮੈਂ ਤਾਂ ਇਹ ਕਹਿੰਦੀ ਆ ਵੀ ਚੱਲ ਮੇਰਾ ਤਾਂ ਕੀ ਹੈ, ਤੁਸੀਂ ਦੇਖੋ ਆਪਦੀ ਫਿਲਮ, ਅੱਜ ਨਹੀਂ ਤਾਂ ਕੱਲ ਫੇਰ ਆ ਜੂਗੀ ਦਵਾਈ ਤਾਂ।
ਹਾਂ ਧੰਨਵਾਦ, ਇਹੀ ਆਸ ਸੀ ਮੈਨੂੰ। ਯਾਰ ਸਾਰੀ ਗਲਤੀ ਨਾ ਤੇਰੀ ਹੈ।
ਮੇਰੀ ਕਾਹਦੀ ਗਲਤੀ ਹੈ ਜੀ ਹੁਣ?
ਤੈਨੂੰ ਪਤਾ ਹੈ ਨਾ ਉਹ ਬੱਸ ਤੇ ਮੇਰਾ ਦੋਸਤ ਲੱਗਿਆ ਹੋਇਆ, ਉਹਨੂੰ ਨਹੀਂ ਪਰਚੀ ਫੜਾਈ ਜਾਂਦੀ। ਪਰਚੀ ਦੇਖ ਕੇ ਗੋਲੀਆਂ ਲਿਆਉਣੀਆਂ ਹੁੰਦੀਆਂ ਨੇ, ਜਾਂ ਇੱਥੋਂ ਪੈਰਾਸੀਟਾਮੋਲ ਚੱਕ ਕੇ ਠੂਸ ਦਿਆ ਕਰ ਇਹਦੇ ਮੂੰਹ 'ਚ।
ਕਾਹਨੂੰ ਨਖਰੇ ਕਰਦੀ ਆ, ਮਾੜਾ ਮੋਟੇ ਗੋਡੇ ਹੀ ਦੁਖਦੇ ਨੇ, ਕਿੱਡੀ ਕੁ ਗੱਲ ਆ, ਇੱਕ ਪੇਨ ਕਿਲਰ ਖਾ ਲਿਆ ਕਰੇ, ਇੰਨੇ ਨਾ ਬਿੱਲ ਬਣਵਾ ਦਿੰਦੀ ਆ ਦਵਾਈਆਂ ਦਾ।
ਜਾਂ ਨਾ ਐਂ ਕਰ, ਉਹ ਚੁੱਲ੍ਹੇ ਤੇ ਨਾ ਗਰਮ ਰੋੜਾ ਤੱਤਾ ਕਰਕੇ ਦੇ ਦਿਆ ਕਰ, ਇੱਟ ਦਾ ਸੇਕ ਦੇ ਲਿਆ ਕਰੂਗੀ। ਮਾਤਾ ਇਹਨਾਂ ਨੂੰ ਮਾਰਨਾ ਨਾ ਹਲਾਇਆ ਹੁਲਿਆ ਕਰ, ਖੂਨ ਚੱਲਦਾ ਰਹੂਗਾ ਇਹਨਾਂ ਦਾ।
ਜੇ ਕੰਮ ਕਰੇ ਤਾਂ ਤਾਂ ਹਿੱਲਣ ਜੋਗੇ ਹੋਣ, ਬੈਠੀ ਤਾਂ ਰਹਿਣਾ ਸਾਰੀ ਦਿਹਾੜੀ ਮੰਜੇ ਤੇ।
ਚੱਲ ਕੋਈ ਨਾ ਭਾਈ, ਸੇਕ ਦੇ ਲੂੰਗੀ ਮੈਂ ਆਪੇ, ਤੁਸੀਂ ਜਾਓ।
ਹੰ, ਸੱਚੀ ਗੱਲ ਹੈ, ਕਹਿੰਦੇ ਮਾਪੇ ਕਦੇ ਇੱਕ ਮਾਪੇ ਨਹੀਂ ਬਣਦੇ, ਪੁੱਤ ਕਪੁੱਤ ਹੋ ਹੀ ਜਾਂਦੇ ਨੇ। ਕਹਿੰਦੇ ਜੇ ਪੁੱਤ ਪਰਖਣਾ ਨਾ ਤਾਂ ਵਿਆਹ ਤੋਂ ਬਾਅਦ ਹੀ ਪਰਖੇ, ਇਹ ਕਹਾਵਤ ਸੱਚੀ ਹੈ।
ਹੋ ਹੋ, ਖੁਸ਼ ਹਾਂ ਹੁਣ ਤਾਂ?
ਬਹੁਤ ਖੁਸ਼ ਆ, ਬਹੁਤ ਸ਼ਾਪਿੰਗ ਕਰ ਲਈ ਅੱਜ ਤਾਂ।
ਜਾ।
ਮੈਂ ਰੱਖ ਕੇ ਆਉਂਦੀ ਹਾਂ ਅੰਦਰ।
ਐਂ ਕਰ, ਆ ਕੇ ਨਾ ਬਸ ਰੂਹ ਅਫਜ਼ਾ ਬਣਾ ਦੇ ਮੇਰੇ ਲਈ, ਗਰਮੀ ਬਹੁਤ ਹੈ ਯਾਰ।
ਠੀਕ ਹੈ, ਬਣਾ ਦਿੰਦੀ ਹਾਂ।
ਹਾਂ ਹਾਂ, ਬਣਾ ਦੇ।
ਸ਼ਿਵ।
ਹਾਂ ਮਾਂ, ਗਿਆ ਸੀ ਦੁਕਾਨ ਤੇ, ਦੁਕਾਨ ਬੰਦ ਸੀ, ਮਿਲੀਆਂ ਨਹੀਂ ਗੋਲੀਆਂ।
ਪੁੱਤ ਮੈਂ ਗੋਲੀਆਂ ਨਹੀਂ ਮੰਗਦੀ, ਮੈਂ ਕਹਿੰਦੀ ਹਾਂ, ਮੈਨੂੰ ਪਾਣੀ ਦਾ ਗਲਾਸ ਦੇ ਦੇ ਇੱਕ।
ਘੜੇ ਨੂੰ ਹੱਥ ਲਾਇਆ ਤੇ ਸਾਰਾ ਟੱਬਰ ਤੇ ਆਇਆ। ਮਾਂ, ਮਾੜੀ ਮੋਟੀ ਤਾਂ ਸ਼ਰਮ ਕਰ ਲਾ। ਹੁਣ ਤਾਂ ਮੈਂ ਹਲੇ ਆਇਆ, ਇਦੋਂ ਪਹਿਲਾਂ ਤੈਨੂੰ ਬੁਕਣੇ ਦੀ ਤੇਹ ਲੱਗ ਗਈ ਹੈ।
ਪੁੱਤ, ਮੈਥੋਂ ਉੱਠਿਆ ਨਹੀਂ ਜਾਂਦਾ।
ਆ ਉੱਠਿਆ ਨਹੀਂ ਜਾਂਦਾ। ਅੱਛਾ, ਜਦੋਂ ਦਾ ਮੈਂ ਗਿਆ ਤੂੰ ਇੱਥੇ ਹੀ ਪਈ ਸੀ ਉਦੋਂ ਦੀ। ਉਹ ਕਾਹਨੂੰ ਮਾਂ, ਤੈਨੂੰ ਮੈਨੂੰ ਤਪਾਉਣਾ ਹੁੰਦਾ, ਤਪਾ ਲਿਆ। ਤੇ ਨਾਲੇ ਇੱਕ ਗੱਲ ਹੋਰ, ਜੇ ਤੈਨੂੰ ਐ ਪਤਾ ਲੱਗ ਜੇ ਨਾ ਵੀ ਪਰਲੀ ਫਿਰਨੀ ਤੇ ਭੋਗ ਹੈ ਤੇ ਅੱਜ ਜਲੇਬੀਆਂ ਬਣਨਗੀਆਂ ਉੱਥੇ, ਤੂੰ ਨਾ ਸਕੂਟਰੀ ਨਾਲੋਂ ਤੇਜ਼ ਜਾਨੀ ਹੈ। ਉਹੀ ਥੋੜੀ ਸ਼ੂਗਰ ਹੋ ਗਿਆ ਤੈਨੂੰ, ਥਾਲਾਂ ਦੇ ਥਾਲ ਤਾਂ ਬਾਗੇ ਤੇਰੇ ਅੰਦਰ, ਤਾਂ ਹੀ ਤਾਂ ਸ਼ੂਗਰ ਹੋ ਗਿਆ। ਹੰ, ਨਾਲੇ ਚੁਗਲੀਆਂ। ਅੱਛਾ, ਸਾਡੇ ਜਾਣ ਤੋਂ ਬਾਅਦ ਕੋਈ ਆਈ ਨਹੀਂ ਇੱਥੇ?
ਜੇ
ਮਹਿੰਦਰੋ ਪਰਸੀਨੀ ਉਰੀਆਂ ਤਾਂ ਇੱਥੋਂ ਨਿਕਲਦੀ ਨਹੀਂ ਹੈਗੀਆਂ।
ਜੇ ਕੋਈ ਆਈ ਹੁੰਦੀ ਨਾ, ਮੈਂ ਉਹਨਾਂ ਤੋਂ ਮੰਗ ਕੇ ਪਾਣੀ ਪੀ ਲੈਂਦੀ।
ਮੰਗ ਕੇ ਪੀ ਲੈਂਦੀ ਪਾਣੀ ਤੋਂ। ਉਹ ਮਾਤਾ ਨਾ ਸਹੁੰ ਲੱਗੇ, ਜਦੋਂ ਕਿਸੇ ਨੂੰ ਪਤਾ ਲੱਗ ਜੇ ਨਾ ਵੀ ਮੇਰਾ ਆ ਹੰਝੂ ਜੇ ਡੇਗਣ ਨਾਲ ਮੇਰਾ ਮਸਲਾ ਹੱਲ ਹੁੰਦਾ, ਤਾਂ ਹਰੇਕ ਡੇਗ ਲੈਂਦਾ।
ਨਹੀਂ ਨਹੀਂ ਪੁੱਤ, ਇਹ ਵੀ ਇੱਕ ਵਹਿਮ ਹੀ ਹੈ, ਮਾਂ ਦੇ ਹੰਝੂਆਂ ਦਾ ਨਾ ਪੁੱਤ ਤੇ ਕੋਈ ਅਸਰ ਨਹੀਂ ਹੁੰਦਾ।
ਓ ਯਾਰ ਪਲੀਜ਼ ਯਾਰ ਮਾਤਾ, ਬੱਸ ਕਰ, ਦਿਮਾਗ ਖਰਾਬ ਕੀਤਾ ਤੈਂ। ਉਹ ਤੈਨੂੰ ਕੀ ਅੰਦਰ ਸੱਪ ਸੁੰਘ ਗਿਆ? ਬਣਾ ਦੇ ਰੂਹ ਅਫਜ਼ਾ ਯਾਰ।
ਇਹ ਤਾਂ ਇੱਕ ਮਾਂ ਹੀ ਹੁੰਦੀ ਜਿਹਦੇ ਤੇ ਪੁੱਤ ਦੇ ਹੰਝੂਆਂ ਦਾ ਅਸਰ ਹੁੰਦਾ। ਜੇ ਪੁੱਤ ਦੇ ਮਾੜਾ ਜਿਹਾ ਕੁਛ ਬਚ ਗਿਆ ਤਾਂ ਮਾਂ ਦੀ ਜਾਨ ਨਿਕਲਣ ਵਾਲੀ ਹੋ ਜਾਂਦੀ ਹੈ ਵੀ ਮੇਰੇ ਪੁੱਤ ਦੇ ਸੱਟ ਵੱਜ ਗਈ। ਮਾਂ ਦੇਖ ਲੈ ਰੱਬ ਨੇ ਕਹੀ ਜੀ ਬਣਾਈ, ਆਪ ਭੁੱਖੀ ਰਹਿ ਲੈਂਦੀ ਹੈ ਪਰ ਆਪਦੇ ਬੱਚਿਆਂ ਨੂੰ ਕਦੇ ਭੁੱਖਾ ਨਹੀਂ ਰੱਖਦੀ। ਮੰਜੇ ਤੇ ਬੈਠਿਆਂ ਨੂੰ ਪਾਣੀ ਆਪਦੇ ਹੱਥ ਨਾਲ ਪਿਆਊ, ਰੋਟੀ ਆਪਦੇ ਹੱਥ ਨਾਲ ਖਵਾਊ। ਗੱਲਾਂ ਤਾਂ ਸਿਆਣਿਆਂ ਦੀਆਂ ਸਾਰੀਆਂ ਹੀ ਸੱਚ ਹੁੰਦੀਆਂ ਨੇ। ਕਹਿੰਦੇ ਹੁੰਦੇ ਨੇ ਦੁੱਧਾਂ ਨਾਲ ਪੁੱਤ ਪਾਲ ਕੇ ਪਾਣੀ ਨੂੰ ਤਰਸਦੀਆਂ ਮਾਵਾਂ।